ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ ਸਵਾਗਤ ਹੈ। ਆਓ ਜਾਣਦੇ ਹਾਂ ਤੁਹਾਡਾ ਆਉਣ ਵਾਲਾ ਹਫ਼ਤਾ ਕਿਵੇਂ ਦਾ ਬੀਤੇਗਾ। ਸਭ ਤੋਂ ਪਹਿਲਾਂ ਗ੍ਰਹਿਾਂ ਦੀ ਸਥਿਤੀ ਤੁਹਾਡੀ ਦੱਸਾਂਗੇ। ਇਹ ਹਫ਼ਤਾ rashifal ਐਤਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਹੈ, ਕਿਉਂਕਿ ਹਫ਼ਤੇ ਦੀ ਸ਼ੁਰੂਆਤ ਐਤਵਾਰ ਤੋਂ ਹੁੰਦੀ ਹੈ, ਹਫ਼ਤਾ ਸ਼ਨੀਵਾਰ ਨੂੰ ਖਤਮ ਹੁੰਦਾ ਹੈ। ਤੇ ਹਫ਼ਤੇ ਦੇ ਪਹਿਲੇ ਦਿਨ ਮੇਖ ਰਾਸ਼ੀ ਦੇ ਵਿੱਚ ਬ੍ਰਹਿਸਪਤੀ ਬੈਠੇ ਹੋਏ ਹਨ, ਸਿੰਘ ਰਾਸ਼ੀ ਵਿੱਚ ਚੰਦਰਮਾ ਹੈ, ਕੰਨਿਆ ਰਾਸ਼ੀ ਦੇ ਵਿੱਚ ਕੇਤੂ ਹੈ, ਧਨੁ ਰਾਸ਼ੀ ਦੇ ਵਿੱਚ ਤਿੰਨ ਗ੍ਰਹਿ ਬੈਠੇ ਹਨ, ਮੰਗਲ, ਬੁੱਧ ਅਤੇ ਸ਼ੁੱਕਰ, ਅਤੇ ਮਕਰ ਰਾਸ਼ੀ ਦੇ ਵਿੱਚ ਭਗਵਾਨ ਸੂਰਯ ਵਿਰਾਜਮਾਨ ਹੈ। ਕੁੰਭ ਰਾਸ਼ੀ ਦੇ ਵਿੱਚ ਸ਼ਨੀ ਦੇਵ ਬੈਠੇ ਹਨ ਅਤੇ ਮੀਨ ਰਾਸ਼ੀ ਦੇ ਵਿੱਚ ਰਾਹੂ ਬੈਠੇ ਹਨ। ਦੋਸਤੋ, ਇਹ ਸਾਰੀ ਗ੍ਰਹਿਾਂ ਦੀ ਸਥਿਤੀ ਹੋ ਗਈ। ਹੁਣ ਆਓ ਜਾਣਦੇ ਹਾਂ ਕਿ ਇਹ ਹਫ਼ਤਾ ਤੁਹਾਡੇ ਲਈ ਕਿਵੇਂ ਦਾ ਬੀਤੇਗਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮੇਖ ਰਾਸ਼ੀ ਦੀ। ਮੇਖ ਰਾਸ਼ੀ ਵਾਲਿਆਂ ਦੀਆਂ ਜੋ ਯੋਜਨਾਵਾਂ ਹਨ, ਜੋ ਪਲੈਨਿੰਗ ਹੈ, ਇਸ ਹਫ਼ਤੇ ਉਹਨਾਂ ਦਾ ਇੰਪਲੋਇਮੈਂਟ ਕਰਨ ਦਾ ਟਾਈਮ ਹੈ ਤੇ ਤੁਸੀਂ ਜੋ ਵੀ ਪਲੈਨਿੰਗ ਕੀਤੀ ਹੈ ਆਪਣੇ ਕੰਮ ਦੇ ਵਿੱਚ, ਕਾਰਜ ਖੇਤਰ ਦੇ ਵਿੱਚ, ਉਸ ਨੂੰ ਇੰਪਲੋਇਮੈਂਟ ਕਰਨਾ ਸ਼ੁਰੂ ਕਰੋ ਅਤੇ ਤੁਸੀਂ ਚੰਗੇ ਤਰੀਕੇ ਦੇ ਨਾਲ ਇੰਪਲੋਇਮੈਂਟ ਕਰੋਗੇ ਤਾਂ ਵੀਰਵਾਰ ਤੋਂ ਬਾਅਦ ਤੁਹਾਨੂੰ ਇਸ ਦਾ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਵੇਗਾ। ਯਾਨੀ ਕਿ ਆਪਣੇ ਕੰਮ ਨੂੰ ਤੇਜ਼ੀ ਨਾਲ ਕਰਨ ਦਾ ਸਮਾਂ ਹੈ। ਮਿਹਨਤ ਦਾ ਫਲ ਮਿਲੇਗਾ ਤੇ ਘਰ ਪਰਿਵਾਰ ਦੇ ਵੱਲੋਂ ਤੁਹਾਨੂੰ ਸਪੋਰਟ ਮਿਲੇਗੀ। ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਕੋਈ ਵੱਡਾ ਨਿਵੇਸ਼ ਹਾਲੇ ਨਾ ਕਰੋ ਤੇ ਚੰਗਾ ਰਹੇਗਾ। ਜੇ ਜੇਕਰ ਤੁਸੀਂ ਕੋਈ ਮਹੱਤਵਪੂਰਨ ਫੈਸਲਾ ਕਰਨਾ ਹੈ ਤਾਂ ਤੁਸੀਂ ਮੰਗਲਵਾਰ ਦੇ ਦਿਨ ਇਸ ਹਫ਼ਤੇ ਕਰ ਸਕਦੇ ਹੋ। ਲੰਮੀ ਦੂਰੀ ਦੀ ਯਾਤਰਾ ਤੋਂ ਬਚੋ, ਸਿਹਤ ਦਾ ਵਿਸ਼ੇਸ਼ ਧਿਆਨ ਰੱਖੋ, ਆਪਣੇ ਖਾਣ ਪੀਣ ਨੂੰ ਵਿਗੜਨ ਨਾ ਦਿਓ। ਜੇਕਰ ਕੋਈ ਦਵਾਈ ਲੈਣੀ ਹੈ ਤਾਂ ਟਾਈਮ ਤੇ ਲਓ। ਇਸ ਹਫ਼ਤੇ ਕੇਸਰੀ ਰੰਗ ਤੁਹਾਡੇ ਲਈ ਬਹੁਤ ਸ਼ੁਭ ਰਹੇਗਾ। ਰੋਜ਼ ਹੀ ਹਨੂਮਾਨ ਚਾਲੀਸਾ ਦਾ ਪਾਠ ਕਰੋ ਤਾਂ ਜੋ ਤੁਹਾਡਾ ਹਰ ਦਿਨ ਚੰਗਾ ਰਹੇਗਾ। ਅਗਲੀ ਰਾਸ਼ੀ ਹੈ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਦੇ ਸਵਾਮੀ ਧਨੁ ਰਾਸ਼ੀ 'ਚ ਬੈਠੇ ਹੋਏ ਹਨ, ਮੰਗਲ ਅਤੇ ਬੁੱਧ ਦੇ ਨਾਲ ਜੋਤੀ ਕਰ ਰਿਹਾ ਹੈ। ਧਨ ਲਾਭ ਲਈ ਜੋ ਤੁਸੀਂ ਪ੍ਰਯਾਸ ਕਰਨਾ ਹੈ, ਯਾਨੀ ਕਿ ਉਪਾਅ ਜੋ ਇਸ ਹਫ਼ਤੇ ਕਰਨਾ ਹੈ, ਉਸ 'ਚ ਤੁਹਾਨੂੰ ਸਫਲਤਾ ਪ੍ਰਾਪਤ ਹੋਵੇਗੀ। ਹਫ਼ਤੇ ਦੇ ਅੰਤ ਦੇ ਵਿੱਚ ਲਾਭ ਦੀ ਚੰਗੀਆਂ ਸਥਿਤੀਆਂ ਤੁਹਾਨੂੰ ਦਿਖਾਈ ਦੇਣਗੀਆਂ। ਆਲਸ ਛੱਡ ਕੇ ਕੰਮ ਕਰਨ ਵਾਲਾ ਹਫ਼ਤਾ ਹੈ। ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਲੋਕਾਂ ਨਾਲ ਨਾ ਉਲਝੋ ਤੇ ਤੁਹਾਡੇ ਲਈ ਚੰਗਾ ਰਹੇਗਾ। ਨੈਗੇਟਿਵ ਵਿਚਾਰ ਤੁਹਾਡੇ ਤੇ ਵੀ ਹਾਵੀ ਹੋ ਸਕਣਗੇ, ਇਸ ਲਈ ਇਸ ਹਫ਼ਤੇ ਦਾ ਵਿਸ਼ੇਸ਼ ਰੂਪ ਤੇ ਧਿਆਨ ਰੱਖਣਾ। ਬ੍ਰਿਖ ਰਾਸ਼ੀ ਵਾਲੇ ਆਪਣੇ ਖਰਚਿਆਂ ਨੂੰ ਆਪਣੇ ਬਜਟ ਦੇ ਅੰਦਰ ਬੰਨ੍ਹ ਕੇ ਰੱਖੋ ਤੇ ਕੋਈ ਪਰੇਸ਼ਾਨੀ ਨਹੀਂ ਹੋਵੇਗੀ, ਟੈਨਸ਼ਨ ਨਹੀਂ ਵਧੇਗੀ। ਹਫ਼ਤਾ ਚੰਗਾ ਲਾਭ ਕਰਨ ਵਾਲਾ ਹੈ। ਤੁਹਾਡੇ ਲਈ ਸ਼ੁਭ ਰੰਗ ਭੂਰਾ ਯਾਨੀ ਕਿ ਬਰਾਊਨ ਹੈ ਅਤੇ ਉਪਾਅ ਇਸ ਹਫ਼ਤੇ ਨੂੰ ਬਿਹਤਰ ਬਣਾਉਣ ਦੇ ਲਈ ਤੁਸੀਂ ਗਾਇਤਰੀ ਮੰਤਰ ਦਾ ਇੱਕ ਸੌ ਅੱਠ ਵਾਰ ਜਾਪ ਕਰੋ ਤੇ ਹਫ਼ਤਾ ਪੂਰਾ ਚੰਗਾ ਬੀਤੇਗਾ। ਅਗਲੀ ਰਾਸ਼ੀ ਹੈ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਦਾ ਸੁਆਮੀ ਹੈ ਬੁੱਧ। ਧਨੁ ਰਾਸ਼ੀ ਦੇ ਵਿੱਚ ਮੰਗਲ ਅਤੇ ਸ਼ੁੱਕਰ ਨਾਲ ਜੋਤੀ ਕਰ ਰਿਹਾ ਹੈ। ਤੁਸੀਂ ਪੂਰੇ ਐਕਟਿਵ ਹੋ ਕੇ ਇਸ ਹਫ਼ਤੇ ਕੰਮ ਕਰੋ। ਕਾਰਜ ਖੇਤਰ ਵਿੱਚ ਆਪਣੇ ਕੰਮ ਨੂੰ ਲੈ ਕੇ ਪੂਰਾ ਫੋਕਸ ਬਣਾ ਕੇ ਕੰਮ ਕਰਨਾ ਹੈ। ਆਪਣੇ ਮਨ ਨੂੰ ਭਟਕਣ ਨਾ ਦਿਓ। ਪ੍ਰਾਪਰਟੀ ਦੇ ਸੰਬੰਧੀ ਜਲਦਬਾਜ਼ੀ 'ਚ ਕੋਈ ਵੀ ਫੈਸਲਾ ਨਾ ਕਰੋ। ਲੰਮੀ ਦੂਰੀ ਦੀ ਯਾਤਰਾ ਤੋਂ ਬਚੋ। ਧਨ ਸੰਬੰਧੀ ਲੈਣ ਦੇਣ ਤੁਸੀਂ ਜੇਕਰ ਕਰਨਾ ਹੈ ਤੇ ਬੁੱਧਵਾਰ ਦੇ ਦਿਨ ਕਰੋ, ਤੇ ਜੇਕਰ ਵੱਡਾ ਲੈਣ ਦੇਣ ਕਰਨਾ ਹੈ ਤਾਂ ਇਸ ਹਫ਼ਤੇ ਟਾਲ ਦਿਓ। ਸ਼ੁਭ ਰੰਗ ਤੁਹਾਡੇ ਲਈ ਹਰਾ ਹੈ ਅਤੇ ਉਪਾਅ ਰੋਜ਼ ਹੀ ਭਗਵਾਨ ਗਣੇਸ਼ ਜੀ ਦੀ ਆਰਤੀ ਕਰੋ ਤਾਂ ਜੋ ਪੂਰਾ ਹਫ਼ਤਾ ਚੰਗਾ ਨਿਕਲੇ। ਅਗਲੀ ਰਾਸ਼ੀ ਹੈ ਕਰਕ ਰਾਸ਼ੀ। ਇਹ ਰਾਸ਼ੀ ਵਾਲਿਆਂ ਦੇ ਲਈ ਇਹ ਹਫ਼ਤਾ ਬਹੁਤ ਮਹੱਤਵਪੂਰਨ ਰਹੇਗਾ। ਤੁਹਾਡੇ ਮਨ 'ਚ ਜੋ ਟੈਨਸ਼ਨ ਹੈ ਉਹ ਦੂਰ ਹੋਵੇਗੀ, ਆਤਮ ਵਿਸ਼ਵਾਸ ਵਧੇਗਾ, ਕੰਮ 'ਚ ਜੋ ਪਰੇਸ਼ਾਨੀਆਂ ਹਨ ਉਹ ਦੂਰ ਹੋਣਗੀਆਂ। ਇਸ ਪੂਰੇ ਹਫ਼ਤੇ ਐਕਟਿਵ ਹੋ ਕੇ ਕੰਮ ਕਰਨਾ ਹੈ। ਲੋਕ ਕੀ ਕਹਿੰਦੇ ਹਨ, ਲੋਕ ਕੀ ਸੋਚਦੇ ਹਨ, ਉਸ 'ਤੇ ਵਿਚਾਰ ਕਰਨ ਦੀ ਜ਼ਰੂਰਤ ਨਹੀਂ ਹੈ। ਜੇਕਰ ਤੁਸੀਂ ਮਿਹਨਤ ਕਰੋਗੇ ਤਾਂ ਵੀਰਵਾਰ ਤੋਂ ਬਾਅਦ ਤੁਹਾਨੂੰ ਇਸ ਦਾ ਰਿਜ਼ਲਟ ਮਿਲੇਗਾ। ਜੇ ਜੇਕਰ ਤੁਸੀਂ ਕੋਈ ਮਹੱਤਵਪੂਰਨ ਡਿਸੀਜਨ ਲੈਣਾ ਹੈ ਤਾਂ ਉਹ ਤੁਸੀਂ ਸੋਮਵਾਰ ਨੂੰ ਲੈ ਸਕਦੇ ਹੋ। ਸ਼ੁਭ ਰੰਗ ਰਹੇਗਾ ਤੁਹਾਡੇ ਲਈ ਕਰੀਮ ਕਲਰ। ਉਪਾਅ ਜਿਹੜਾ ਤੁਸੀਂ ਕਰਨਾ ਹੈ, ਓਮ ਨਮः ਸ਼ਿਵਾਏ ਜੀ ਦਾ ਜਾਪ ਕਰਨਾ ਹੈ ਤਾਂ ਜੋ ਸਭ ਕੁਝ ਚੰਗਾ ਹੋਵੇ। ਅਗਲੀ ਰਾਸ਼ੀ ਹੈ ਮਕਰ ਰਾਸ਼ੀ। ਸਿੰਘ ਰਾਸ਼ੀ ਦਾ ਸੁਆਮੀ ਸੂਰਯ ਮਕਰ ਰਾਸ਼ੀ 'ਚ ਬੈਠਾ ਹੋਇਆ ਹੈ। ਕਾਰਜ ਖੇਤਰ ਨੂੰ ਅੱਗੇ ਵਧਾਉਣ ਦਾ ਵਕਤ ਹੈ। ਜੋ ਕੰਮ ਤੁਹਾਡੇ ਰੁਕੇ ਪਏ ਹਨ ਉਹ ਫਿਰ ਤੋਂ ਸ਼ੁਰੂ ਕਰਨ ਦਾ ਸਮਾਂ ਹੈ। ਮਿਹਨਤ ਕਰਕੇ ਅੱਗੇ ਵਧੋ। ਅਗਲੇ ਦਿਨਾਂ 'ਚ ਤੁਹਾਨੂੰ ਇਸ ਦਾ ਰਿਜ਼ਲਟ ਬਹੁਤ ਚੰਗਾ ਮਿਲ ਜਾਵੇਗਾ। ਇਸ ਹਫ਼ਤੇ ਲਾਭ ਪ੍ਰਾਪਤ ਹੋਵੇਗਾ। ਲਾਭ ਤਾਂ ਹੋਵੇਗਾ ਪਰ ਮਿਹਨਤ ਨੂੰ ਵਧਾਉਣਾ ਹੋਵੇਗਾ। ਘਰ ਪਰਿਵਾਰ ਦੇ ਵੱਲੋਂ ਸਪੋਰਟ ਮਿਲੇਗੀ। ਮਨ ਦੀ ਚਿੰਤਾ ਦੂਰ ਹੋ ਜਾਵੇਗੀ। ਇਸ ਹਫ਼ਤੇ ਮਿਹਨਤ ਨੂੰ ਲੈ ਕੇ ਲਾਪਰਵਾਹੀ ਨਾ ਵਰਤੋ। ਸ਼ੁਭ ਰੰਗ ਤੁਹਾਡੇ ਲਈ ਰਹੇਗਾ ਪੀਲਾ। ਉਪਾਅ ਰੋਜ਼ ਹੀ ਭਗਵਾਨ ਸੂਰਯ ਦੇਵ ਜੀ ਨੂੰ ਜਲ ਅਰਪਿਤ ਕਰੋ। ਅਗਲੀ ਰਾਸ਼ੀ ਹੈ ਕੰਨਿਆ। ਕੰਨਿਆ ਰਾਸ਼ੀ ਦਾ ਸੁਆਮੀ ਬੁੱਧ ਧਨੂ ਰਾਸ਼ੀ 'ਚ ਬੈਠਾ ਹੋਇਆ ਹੈ। ਮੰਗਲ ਅਤੇ ਸ਼ੁੱਕਰ ਦੇ ਨਾਲ ਜੁਤੀ ਕਰ ਰਿਹਾ ਹੈ। ਆਪਣੇ ਪਰਕਸ਼ ਨੂੰ ਵਧਾਉਣ ਦਾ ਵਕਤ ਹੈ। ਕੰਮ ਕਰਨ 'ਚ ਕੋਈ ਵੀ ਜਲਦਬਾਜ਼ੀ ਨਾ ਕਰੋ। ਥੋੜ੍ਹਾ ਧਿਆਨ ਦੇ ਨਾਲ ਆਪਣਾ ਕੰਮ ਕਰੋ। ਇਸ ਹਫ਼ਤੇ ਆਪਣੇ ਖਰਚਿਆਂ ਨੂੰ ਕੰਟਰੋਲ ਰੱਖੋ। ਲੋਕਾਂ ਦੀ ਬਕਵਾਸ ਗੱਲਾਂ ਨੂੰ ਨਾ ਸੁਣੋ। ਆਪਣੇ ਅੰਦਰ ਆਤਮਾ ਦੀ ਆਵਾਜ਼ ਸੁਣ ਕੇ ਫੈਸਲਾ ਲਓ। ਇਸ ਹਫ਼ਤੇ ਤੁਸੀਂ ਚੰਗੇ ਫੈਸਲੇ ਕਰਨ 'ਚ ਕਾਮਯਾਬ ਹੋਵੋਗੇ। ਸ਼ੁਭ ਰੰਗ ਤੁਹਾਡੇ ਲਈ ਰਹੇਗਾ ਹਲਕਾ ਲਾਲ। ਉਪਾਅ ਜਿਹੜਾ ਤੁਸੀਂ ਕਰਨਾ ਹੈ, ਭਗਵਾਨ ਗਣੇਸ਼ ਜੀ ਦਾ ਧਿਆਨ ਕਰੋ।
ਗਣੇਸ਼ ਜੀ ਦੀ ਆਰਤੀ ਕਰੋ, ਪੂਰਾ ਹਫ਼ਤਾ ਚੰਗਾ ਬੀਤੇਗਾ। ਅਗਲੀ ਰਾਸ਼ੀ ਹੈ ਤੁਲਾ ਰਾਸ਼ੀ। ਤੁਲਾ ਰਾਸ਼ੀ ਦਾ ਸੁਆਮੀ ਸ਼ੁੱਕਰ ਸੁਆਮੀ ਧਨੂ ਰਾਸ਼ੀ 'ਚ ਬੈਠਾ ਹੋਇਆ ਹੈ। ਇਹ ਹਫ਼ਤਾ ਤੁਹਾਨੂੰ ਕਾਰਜ ਖੇਤਰ 'ਚ ਸਫਲਤਾ ਦੇਵੇਗਾ। ਜੋ ਕੰਮ ਤੁਸੀਂ ਇਸ ਹਫ਼ਤੇ ਕਰਨਾ ਚਾਹੁੰਦੇ ਹੋ, ਉਸ ਨੂੰ ਇਸ ਹਫ਼ਤੇ ਹੀ ਕਰਕੇ ਮੁਕਾ ਦਿਓ। ਜ਼ਿਆਦਾ ਵਿਚਾਰ ਨਾ ਕਰੋ। ਐਕਟਿਵ ਹੋ ਕੇ ਕੰਮ ਕਰਨ ਦੀ ਜ਼ਰੂਰਤ ਹੈ। ਮਿੱਤਰਾਂ ਕੋਲੋਂ ਸਹਿਯੋਗ ਇਸ ਹਫ਼ਤੇ ਤੁਹਾਨੂੰ ਮਿਲੇਗਾ ਅਤੇ ਕੌਨਫੀਡੈਂਸ ਲੈਵਲ ਵੀ ਚੰਗਾ ਰਹੇਗਾ। ਯਾਤਰਾ ਤੋਂ ਲਾਭ ਦੇ ਯੋਗ ਤੁਹਾਡੇ ਲਈ ਬਣ ਰਹੇ ਹਨ। ਤੁਹਾਡੇ ਲਈ ਇਹ ਸਮਾਂ ਬਹੁਤ ਚੰਗਾ ਹੈ, ਇਸ ਦਾ ਲਾਭ ਉਠਾਓ। ਸ਼ੁਭ ਰੰਗ ਰਹੇਗਾ ਤੁਹਾਡੇ ਲਈ ਗੁਲਾਬੀ। ਉਪਾਅ ਰੋਜ਼ ਤੁਸੀਂ ਜੋ ਕਰਨਾ ਹੈ, ਉਹ ਹੈ ਦੁਰਗਾ ਚਾਲੀਸਾ ਦਾ ਪਾਠ ਕਰੋ। ਅਗਲੀ ਰਾਸ਼ੀ ਹੈ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਦਾ ਸੁਆਮੀ ਮੰਗਲ ਧਨੂ ਰਾਸ਼ੀ 'ਚ ਬੈਠਾ ਹੋਇਆ ਹੈ। ਬੁੱਧ ਅਤੇ ਸ਼ੁੱਕਰ ਦੇ ਨਾਲ ਜੁਤੀ ਕਰ ਰਿਹਾ ਹੈ। ਬਾਣੀ ਦਾ ਪ੍ਰਯੋਗ ਥੋੜਾ ਸੋਚ ਸਮਝ ਕੇ ਕਰੋ। ਘਰ 'ਚ ਕਲੇਸ਼ ਝਗੜਾ ਵਧੇਗਾ, ਇਸ ਗੱਲ ਦਾ ਧਿਆਨ ਰੱਖਣਾ। ਪ੍ਰਾਪਰਟੀ ਦੇ ਸੰਬੰਧੀ ਕੋਈ ਡਿਸੀਜਨ ਇਸ ਹਫ਼ਤੇ ਨਾ ਲਓ। ਇਸ ਹਫ਼ਤੇ ਕੋਸ਼ਿਸ਼ ਕਰੋ ਕਿ ਤੁਹਾਡੇ ਘਰ 'ਚ ਸ਼ਾਂਤੀ ਬਣੀ ਰਹੇ। ਪੂਰਾ ਮਨ ਲਾ ਕੇ ਕੰਮ ਕਰੋ। ਆਪਣੇ ਮਨ ਨਾਲ ਕੰਮ ਕਰਨ ਵਾਲੇ ਲੋਕਾਂ ਨਾਲ ਸੁਭਾਅ ਚੰਗਾ ਰੱਖੋ। ਸ਼ੁਭ ਰੰਗ ਤੁਹਾਡੇ ਲਈ ਹੋਵੇਗਾ ਹਲਕਾ ਲਾਲ। ਇੱਕ ਉਪਾਅ, ਰੋਜ਼ ਹੀ ਹਨੂਮਾਨ ਚਾਲੀਸਾ ਦਾ ਪਾਠ ਕਰੋ ਅਤੇ ਤੁਹਾਡਾ ਇਹ ਹਫ਼ਤਾ ਚੰਗਾ ਨਿਕਲੇਗਾ। ਅਗਲੀ ਰਾਸ਼ੀ ਹੈ ਧਨੂ ਰਾਸ਼ੀ। ਧਨੂ ਰਾਸ਼ੀ ਦਾ ਸੁਆਮੀ ਬ੍ਰਹਿਸਪਤੀ ਬੈਠਾ ਹੋਇਆ ਹੈ ਮੇਖ ਰਾਸ਼ੀ 'ਚ। ਧਨੂ ਰਾਸ਼ੀ ਵਾਲੇ ਆਪਣੇ ਪਰਿਵਾਰ ਵਾਲਿਆਂ ਦੀਆਂ ਗੱਲਾਂ ਨੂੰ ਇਗਨੋਰ ਨਾ ਕਰੋ। ਉਹ ਜੋ ਕਹਿ ਰਹੇ ਹਨ, ਉਹਨਾਂ ਨੂੰ ਸੁਣੋ ਅਤੇ ਸਮਝੋ। ਇਸ ਹਫ਼ਤੇ ਤੁਹਾਡੇ ਘਰ ਪਰਿਵਾਰ 'ਚ ਖੁਸ਼ਹਾਲੀ ਹੋਰ ਵਧੇਗੀ। ਪ੍ਰਾਪਰਟੀ ਖਰੀਦਣ ਦੇ ਯੋਗ ਬਣ ਰਹੇ ਹਨ। ਪ੍ਰਾਪਰਟੀ ਦੇ ਸੰਬੰਧੀ ਤੁਸੀਂ ਡਿਸੀਜਨ ਲੈ ਸਕਦੇ ਹੋ। ਕਾਰਜ ਖੇਤਰ ਦੇ ਵਿੱਚ ਆਪਣੀ ਸਥਿਤੀ ਨੂੰ ਹੋਰ ਵਧਾਉਣ ਦੇ ਲਈ ਪ੍ਰਯਾਸ ਤੇਜ਼ੀ ਨਾਲ ਕਰੋ ਅਤੇ ਤੁਹਾਨੂੰ ਇਸ ਹਫ਼ਤੇ ਸਫਲਤਾ ਪ੍ਰਾਪਤ ਹੋਵੇਗੀ। ਖਾਣ ਪੀਣ ਦਾ ਧਿਆਨ ਰੱਖੋ। ਸਿਹਤ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ ਲਾਪਰਵਾਹੀ ਬਿਲਕੁਲ ਨਾ ਕਰੋ। ਸ਼ੁਭ ਰੰਗ ਰਹੇਗਾ ਕੇਸਰੀ। ਉਪਾਅ ਜਿਹੜਾ ਤੁਸੀਂ ਕਰਨਾ ਹੈ, ਭਗਵਾਨ ਵਿਸ਼ਨੂੰ ਜੀ ਦੀ ਆਰਤੀ ਕਰੋ। ਅਗਲੀ ਰਾਸ਼ੀ ਹੈ ਮਕਰ ਰਾਸ਼ੀ। ਮਕਰ ਰਾਸ਼ੀ ਦਾ ਸੁਆਮੀ ਸ਼ਨੀ ਕੁੰਭ ਰਾਸ਼ੀ 'ਚ ਬੈਠੇ ਹੋਏ ਹਨ ਅਤੇ ਮਕਰ ਰਾਸ਼ੀ 'ਚ ਸੂਰਯ ਦੇਵ ਬਿਰਾਜਮਾਨ ਹਨ। ਭਗਵਾਨ ਸੂਰਯ ਤੁਹਾਡੀ ਰਾਸ਼ੀ 'ਚ ਬੈਠੇ ਹੋਏ ਹਨ। ਸੁਭਾਅ ਵਿੱਚ ਕਿਸੇ ਵੀ ਤਰ੍ਹਾਂ ਦੀ ਈਗੋ ਨਾ ਪਾਲੋ। ਜੋ ਤੁਹਾਡੇ ਕੰਮ ਹਨ, ਉਹਨਾਂ ਨੂੰ ਸਮੇਂ ਤੇ ਪੂਰਾ ਕਰੋ। ਤੁਹਾਡਾ ਮਾਣ ਸਨਮਾਨ ਵਧੇਗਾ ਇਸ ਹਫ਼ਤੇ। ਸਿਹਤ ਦੇ ਸੰਬੰਧੀ ਜੇਕਰ ਕੋਈ ਪਰੇਸ਼ਾਨੀ ਹੈ, ਉਹ ਦੂਰ ਹੋ ਜਾਵੇਗੀ। ਸਮਾਂ ਅਨੁਕੂਲ ਹੈ। ਆਲਸ ਛੱਡ ਕੇ ਕੰਮ ਕਰੋ ਤੇ ਚੰਗਾ ਫਾਇਦਾ ਹੋਵੇਗਾ। ਸ਼ੁਭ ਰੰਗ ਤੁਹਾਡੇ ਲਈ ਰਹੇਗਾ ਸਫੇਦ ਅਤੇ ਉਪਾਅ ਜੋ ਕਰਨਾ ਹੈ, ਗਾਇਤਰੀ ਮੰਤਰ ਦਾ ਜਾਪ ਇੱਕ ਸੌ ਅੱਠ ਵਾਰ ਕਰੋ। ਅਗਲੀ ਰਾਸ਼ੀ ਹੈ ਕੁੰਭ ਰਾਸ਼ੀ। ਕੁੰਭ ਰਾਸ਼ੀ ਦਾ ਸੁਆਮੀ ਸ਼ਨੀ ਕੁੰਭ ਰਾਸ਼ੀ 'ਚ ਬੈਠਾ ਹੋਇਆ ਹੈ। ਤੁਸੀਂ ਆਪਣੇ ਕਾਰਜ ਖੇਤਰ 'ਚ ਫੋਕਸ ਬਣਾ ਕੇ ਰੱਖੋ। ਭਾਗਯ ਦਾ ਸਾਥ ਪ੍ਰਾਪਤ ਹੋਵੇਗਾ। ਲੰਮੀ ਦੂਰੀ ਦੀ ਯਾਤਰਾ ਤੋਂ ਬਚੋ। ਆਪਣੇ ਖਾਣ ਪੀਣ ਦਾ ਧਿਆਨ ਰੱਖੋ। ਜੇਕਰ ਕੋਈ ਫੈਸਲਾ ਕਰਨਾ ਹੈ ਤਾਂ ਘਰ ਵਾਲਿਆਂ ਦੀ ਸਲਾਹ ਲੈ ਕੇ ਕਰੋ ਤਾਂ ਚੰਗਾ ਹੋਵੇਗਾ। ਸ਼ੁਭ ਰੰਗ ਤੁਹਾਡੇ ਲਈ ਅਸਮਾਨੀ ਕਲਰ ਹੈ ਤੇ ਉਪਾਅ ਜਿਹੜਾ ਕਰਨਾ ਹੈ, ਓਮ ਨਮः ਸ਼ਿਵਾਏ ਮੰਤਰ ਦਾ ਜਾਪ ਕਰੋ। ਅਗਲੀ ਰਾਸ਼ੀ ਹੈ ਮੀਨ ਰਾਸ਼ੀ। ਮੀਨ ਰਾਸ਼ੀ ਦਾ ਸੁਆਮੀ ਬ੍ਰਹਿਸਪਤੀ ਬੈਠਾ ਹੈ ਮੇਖ ਰਾਸ਼ੀ ਵਿੱਚ ਅਤੇ ਮੀਨ ਰਾਸ਼ੀ 'ਚ ਰਾਹੂ ਬੈਠਾ ਹੈ। ਬਾਣੀ ਦਾ ਪ੍ਰਯੋਗ ਸੰਤੁਲਨ ਰੂਪ ਦੇ ਨਾਲ ਕਰੋ, ਸੋਚ ਸਮਝ ਕੇ ਕੋਈ ਕੰਮ ਕਰੋ। ਵਿਦਿਆਰਥੀਆਂ ਦੇ ਲਈ ਸਫਲਤਾ ਦੇ ਯੋਗ ਇਸ ਹਫਤੇ ਬਣ ਰਹੇ ਹਨ। ਤੁਹਾਡਾ ਸਨਮਾਨ ਵਧੇਗਾ। ਤੁਸੀਂ ਆਪਣੇ ਮਨ 'ਚ ਨੈਗੇਟਿਵ ਵਿਚਾਰ ਨਾ ਪਾਲੋ। ਆਪਣੇ ਖਰਚਿਆਂ ਨੂੰ ਆਪਣੇ ਬਜਟ ਤੋਂ ਬਾਹਰ ਨਾ ਜਾਣ ਦਿਓ। ਕੋਈ ਵੀ ਡਿਸੀਜਨ ਲੈਣਾ ਹੈ ਤਾਂ ਤੁਸੀਂ ਬ੍ਰਹਿਸਪਤੀਵਾਰ ਲੈ ਸਕਦੇ ਹੋ। ਸ਼ੁਭ ਰੰਗ ਹੈ ਪੀਲਾ। ਉਪਾਅ ਜਿਹੜਾ ਕਰਨਾ ਹੈ, ਓਮ ਨਮੋ ਭਗਵਤੇ ਵਾਸੁਦੇਵੇ ਨਮੇ ਦਾ ਜਾਪ ਕਰੋ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਸਾਡੀ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ ਜੀ। ਧੰਨਵਾਦ।